ਅੱਜ ਦਾ ਦਿਨ ਇੱਕ ਇਤਿਹਾਸਿਕ ਔਰ ਮਹਾਨ ਦਿਵਸ ਹੈ, ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਹੋਇਆ। ਅੱਜ ਚੌਦਾਂ ਅਪ੍ਰੈਲ ਨੂੰ ਅਠਾਰਾਂ ਸੌ ਇਕਾਨਵੇਂ ਵਿੱਚ ਇੱਕ ਮਹਾਨ ਸ਼ਖਸੀਅਤ ਨੇ ਸਾਡੇ ਦੇਸ਼ ਵਿੱਚ ਜਨਮ ਲਿਆ। ਸਾਨੂੰ ਇਸ ਗੱਲ ਦਾ ਫਖਰ ਹੈ, ਮਾਣ ਹੈ। ਔਰ ਅੱਜ ਮੈਂ ਚਾਹਾਂਗਾ ਕਿ ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੀ ਡਿਊਟੀ ਲਗਾਈ ਹੈ ਕਿ ਅਸੀਂ ਹਰ ਜ਼ਿਲ੍ਹੇ ਜਾ ਕੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਈਏ ਔਰ ਲੋਕਾਂ ਨੂੰ ਦੱਸੀਏ ਕਿ ਡਾਕਟਰ ਸਾਹਿਬ ਦੇ ਜੀਵਨ, ਵੈਸੇ ਸਾਡੀ ਸਰਕਾਰ ਦੀ ਜਦੋਂ ਸ਼ੁਰੂਆਤ ਹੋਈ, ਅਸੀਂ ਉਸ ਵੇਲੇ ਵੀ ਜੋ ਆਪਣਾ ਪਹਿਲੀ ਵਾਰੀ ਹੋਇਆ ਹੈ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਲਗਾਈ ਗਈ ਸੀ, ਜਦੋਂ ਭਗਤ ਸਿੰਘ ਦੀ ਤਸਵੀਰ ਲਗਾਈ ਗਈ। ਪਹਿਲੀਆਂ ਸਰਕਾਰਾਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਂ ਤੇ ਬਹੁਤ ਜਪਦੇ ਰਹੇ ਵੋਟਾਂ ਲੈਣ ਵਾਸਤੇ, ਪਰ ਕਿਸੇ ਨੇ ਵੀ ਇਹਨਾਂ ਦੇ ਵਾਸਤੇ ਕੋਈ ਨਹੀਂ ਕੁਛ ਕੀਤਾ ਕਿ ਇਹਨਾਂ ਦੇ ਨਾਂ ਨੂੰ ਕਿਵੇਂ ਪ੍ਰਫੁੱਲਤ ਕੀਤਾ ਜਾਵੇ, ਕਿਵੇਂ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ। ਸੋ ਸਾਨੂੰ ਇਸ ਗੱਲ ਦਾ ਫਖਰ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇੱਕ ਬਹੁਤ ਹੀ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਕਿ ਅੱਜ ਸਾਰੇ ਪੰਜਾਬ ਵਿੱਚ, ਸਾਰੇ ਜ਼ਿਲ੍ਹਿਆਂ ਵਿੱਚ ਸਰਕਾਰ ਵੱਲੋਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਮੈਂ ਵੀ ਅੱਜ ਬਠਿੰਡੇ ਦੇ ਵਿੱਚ ਪਹਿਲੇ ਆ ਕੇ ਉਹਨਾਂ ਨੂੰ ਪੁਸ਼ਪਾਂਜਲੀ ਦਿੱਤੀ ਹੈ, ਵਰਮਾਲਾ ਕੀਤੀ ਹੈ। ਔਰ ਉਹਦੇ ਬਾਅਦ ਅੱਜ ਅਸੀਂ ਕਾਲਜ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੇ ਉੱਪਰ ਸਾਰੇ ਚਰਚਾ ਕਰਾਂਗੇ, ਜਨਮ ਦਿਨ ਮਨਾ ਰਹੇ ਹਾਂ।
ਪੰਨੂ ਵਰਗੇ ਮਾਹੌਲ ਖਰਾਬ ਕਰ ਰਹੇ ਪੰਜਾਬ ਦੇ ਵਿੱਚ ਇਹਦੀਆਂ ਸਟੇਟਮੈਂਟਾਂ ਦੇ।
ਦੇਖੋ ਕਿ ਇਹ ਕੁਝ ਸ਼ਰਾਰਤੀ ਤੱਤਵ ਜਿਹੜੇ ਹੁੰਦੇ ਨੇ, ਹਮੇਸ਼ਾ ਲਗਾਤਾਰ ਜਦੋਂ ਦੁਨੀਆ ਬਣੀ ਤਦ ਦੇ ਹੀ ਕੁਛ ਨਾ ਕੁਛ ਮਾੜੇ ਲੋਕ ਪੈਦਾ ਹੁੰਦੇ ਆਏ ਨੇ। ਔਰ ਇਹਨਾਂ ਲੋਕਾਂ ਦਾ ਬੇਸਲੈਸ ਗੱਲ, ਕਿਉਂਕਿ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕੀਤਾ ਜਾਵੇ, ਮਗਰ ਇਹ ਅਸੀਂ ਕਿਸੇ ਕੀਮਤ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਵੱਲੋਂ ਬਿਲਕੁਲ ਕਲੀਅਰ ਸੰਦੇਸ਼ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਕਿਸੇ ਕੀਮਤ ਤੇ ਭੰਗ ਨਹੀਂ ਹੋਣ ਦਿੱਤਾ ਜਾਵੇਗਾ। ਸਾਨੂੰ ਇਸ ਗੱਲ ਤੇ ਮਾਣ ਹੈ। ਔਰ ਦੇਖੋਗੇ ਉਹਨਾਂ ਨੇ ਕਿਹਾ, ਪਰ ਕੁਛ ਵੀ ਸਾਰੇ ਸਾਡਾ ਪ੍ਰਸ਼ਾਸਨ ਜੋ ਹੈ ਉਹ ਵੀ ਉਧਰ ਲੱਗਾ ਹੈ। ਪਰ ਅਸੀਂ ਕਿਸੇ ਵੀ ਜੋ ਪਹਿਲੇ ਵੀ ਜੋ ਘਟਨਾ ਹੋਈ ਹੈ ਸਾਡੇ ਜਲੰਧਰ ਵਿੱਚ ਮਨੋਰੰਜਨ ਕਾਲੀਆ ਦੇ ਉੱਪਰ ਕੁਝ ਸ਼ਰਾਰਤੀ ਤੱਤਵਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਪਰ ਸਾਡੀ ਪੁਲਿਸ ਨੇ, ਸਾਡੇ ਪ੍ਰਸ਼ਾਸਨ ਨੇ ਵਿਦਇਨ ਨੋ ਟਾਈਮ, ਇੱਕ ਦੋ ਦਿਨ ਦੇ ਵਿੱਚ ਹੀ ਉਹਨੂੰ ਜੋ ਮੇਨ ਕਿੰਗ ਪਿਨ ਸੀ ਉਹਨੂੰ ਪਕੜ ਲਿਆ ਹੈਗਾ। ਔਰ ਪੰਜਾਬ ਵਿੱਚ ਕੋਈ ਵੀ ਅਗਰ ਆਦਮੀ ਮਾੜਾ ਕੰਮ ਕਰੇਗਾ, ਗਲਤ ਕੰਮ ਕਰੇਗਾ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏਗੀ ਔਰ ਉਹਨੂੰ ਬਖਸ਼ਿਆ ਵੀ ਨਹੀਂ ਜਾਏਗਾ।
ਮੰਤਰੀ ਸਾਹਿਬ, ਉਸ ਦੇ ਬਾਰੇ ਜਿਹੜਾ ਉਹਨਾਂ ਦੇ ਬਿਆਨ ਤੇ
ਉਹਦੇ ਬਾਰੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਹੀ ਬੜਾ ਕਲੀਅਰ ਸੰਦੇਸ਼ ਦਿੱਤਾ ਕਿ ਅਸੀਂ ਕਿਸੇ ਨੂੰ ਲੋਕਾਂ ਨੂੰ ਬਹਿਕਾਉਣ ਵਾਸਤੇ, ਲੋਕਾਂ ਨੂੰ ਮਿਸਲੀਡ ਕਰਨ ਦਾ ਕੋਈ ਮੌਕਾ ਨਹੀਂ ਦੇਵਾਂਗੇ ਔਰ ਨਾ ਅਸੀਂ ਉਹਨਾਂ ਨੂੰ ਦੇਣ ਦੇਵਾਂਗੇ, ਮਿਸਲੀਡ ਕਰਨ ਦੇਵਾਂਗੇ। ਉਹਨਾਂ ਨੇ ਦੇਖੋ ਕੱਲ੍ਹ ਹੀ ਸਖਤ ਕੀਤੇ ਨੇ ਔਰ ਉਹਨਾਂ ਦਾ ਐਫ ਆਈ ਆਰ ਦਰਜ, ਫਸਟ ਟਾਈਮ ਹੋਇਆ ਹੈਗਾ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ ਕਿਸੇ ਲੀਡਰ ਆਫ ਆਪੋਜੀਸ਼ਨ ਦੇ ਲੀਡਰ ਦੇ ਉੱਪਰ ਐਫ ਆਈ ਆਰ ਹੋਈ ਹੋਵੇ। ਇਹ ਕੋਈ ਛੋਟੀ ਗੱਲ ਨਹੀਂ। ਇਸ ਕਰਕੇ ਇਸ ਤੋਂ ਸਾਫ਼ ਕਲੀਅਰ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਤੈਅ ਕੀਤਾ ਕਿ ਅਸੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ, ਕਿਉਂਕਿ ਹੁਣ ਲੋਕੀ ਦੂਜੇ ਜੋ ਪਾਰਟੀਆਂ ਆਪੋਜੀਸ਼ਨ ਹੈ ਉਹ ਜੈਲਸ ਕਰ ਰਹੀਆਂ ਨੇ ਕਿ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਕਿਉਂ ਹੋ ਰਿਹਾ ਹੈਗਾ। ਸੋ ਇਸ ਕਰਕੇ ਜੋ ਹੈ ਉਹ ਤਾਂ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ।
ਅਰੈਸਟ ਕੀਤਾ ਜਾਊਗਾ ਜੀ? ਅਰੈਸਟ ਉਹਨਾਂ ਨੂੰ ਗ੍ਰਿਫਤਾਰੀ ਹੋਈ?
ਗ੍ਰਿਫਤਾਰੀ ਹੋਏਗੀ?
ਦੇਖੋ, ਜਿਹੜਾ ਹੁੰਦਾ ਲਾਅ ਨੇ ਆਪਣਾ, they will do their law of course, ਉਹਨਾਂ ਕਰਨਾ ਕਰਨਾ ਹੈਗਾ। ਬਾਕੀ ਜਿਹੜਾ ਉਹਨਾਂ ਐਫ ਆਈ ਆਰ ਕੀਤੀ ਹੈਗੀ, ਜੋ ਅੱਗੋਂ ਨੈਕਸਟ ਸਟੈਪ ਹੋਏਗਾ ਉਹ ਵੀ ਸਰਕਾਰ ਕਰੇਗੀ।
ਮਜੀਠੀਆ ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਰਿਹਾ, ਕਹਿੰਦਾ ਲਾਅ ਐਂਡ ਆਰਡਰ ਕਿੱਧਰ ਹੋ ਗਿਆ ਪੰਜਾਬ ਦੇ ਵਿੱਚ, ਹਮਲੇ ਹੋ ਰਹੇ ਨੇ।
ਦੇਖੋ, ਮੈਂ ਉਹ ਕਿਹਾ ਕਿ opposition just to want show ਕਿ ਵੀ ਆਰ ਅਲਾਈਵ। ਉਹ ਇਸ ਟਾਈਮ ਉਹਨਾਂ ਕੋਲ ਕੋਈ ਨਾ ਕੋਈ ਮੁੱਦਾ ਹੈਗਾ, ਨਾ ਉਹਨਾਂ ਦੀ ਕੋਈ ਪੁੱਛਗਿੱਛ ਹੈਗੀ। ਜਨਤਾ ਉਹਨਾਂ ਨੂੰ ਭੁੱਲ ਚੁੱਕੀ ਹੈਗੀ ਹੈ। ਆਪਣੇ ਆਪ ਨੂੰ ਬਰਕਰਾਰ ਰੱਖਣ ਵਾਸਤੇ, ਦੱਸਣ ਵਾਸਤੇ ਕਿ ਅਸੀਂ ਜਿੰਦਾ ਹੈਗੇ ਹਾਂ, ਤਾਂ ਹੀ ਮਤਲਬ ਕਿ ਇੱਦਾਂ ਦੇ ਬਿਆਨ ਦਿੰਦੇ ਨੇ, ਹੋਰ ਕੋਈ ਗੱਲ ਨਹੀਂ ਹੈਗੀ।
ਸੁਖ ਸੁਖਬੀਰ ਬਾਦਲ ਜੀ ਨੂੰ ਕੱਲ੍ਹ ਜਿਹੜਾ ਪ੍ਰਧਾਨ ਬਣਾਇਆ ਦੁਬਾਰਾ, ਤੇ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਦੇਖੋ, ਉਹਨਾਂ ਦੀ ਆਪਣੀ ਪਾਰਟੀ ਦਾ ਮੈਟਰ ਹੈਗਾ। ਦੇਖੋ, ਕੋਈ ਪਾਰਟੀ ਆਪਣਾ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਸਕਦੀ ਹੈਗੀ, ਇਸ ਕਰਕੇ ਅਸੀਂ ਉਹਨਾਂ ਨੂੰ ਦਖਲ ਨਹੀਂ ਦੇ ਸਕਦੇ ਹੈਗੇ। ਬਾਕੀ ਜਨਤਾ ਦੇਖੇਗੀ ਕਿ ਕੀ ਫੈਸਲਾ ਕਰੇਗੀ, ਵੀ ਕੀ ਉਹਨਾਂ ਠੀਕ ਕੀਤਾ, ਗਲਤ ਕੀਤਾ। ਜਨਤਾ ਹੈ।